ਕਿੰਨੇ ਆ?
ਮੈਂ ਘਰੇ ਜਾਣਾ ਮੈਂ।
ਘਰੇ ਜਾਣਾ? ਚੱਲ ਇਹਨੂੰ ਕਲਾਸ ਛੱਡ ਗਿਆ, ਚੱਲ।
ਤੂੰ ਮੇਰੇ ਮਾਰਿਆ ਕਿ ਮੈਂ ਉਹਦੇ ਪਾਪੇ ਨੂੰ ਲੈ ਕੇ ਆਊਂ, ਤੇਰੀ ਚਟਨੀ ਬਣਾਊਗਾ।
ਕੋਈ ਨਹੀਂ, ਕੁੰਡਾ ਮੇਰੇ ਕੋਲ ਹੀ ਹੈ।
ਜਾ ਜਾ, ਲੈ ਆਈ ਆਪਦੇ ਪਾਪੇ ਨੂੰ।
ਕੀ ਹੋਇਆ ਪਿਆ ਅੱਜ ਦੇ ਹਾਲਾਤਾਂ ਨੂੰ? ਬੱਚੇ ਟੀਚਰ ਦੀ ਵੇਖ ਲਓ ਕਿੰਨੀ ਕੁ ਰਿਸਪੈਕਟ ਕਰਦੇ। ਚੱਲ ਆਪਾਂ ਦੇ ਪਾਪੇ ਕੋਲੇ ਚੱਲੀਏ ਘਰੇ ਹੀ।
ਹਾਂਜੀ, ਫਿਰ ਕਰਦੇ ਆ ਇਹਦੇ ਪਾਪੇ ਨਾਲ ਗੱਲ।
ਹੂੰ ਹੂੰ।
ਆ ਤੂੰ ਕਿਹੜਾ ਮਾਸਟਰ ਆ? ਮੈਨੂੰ ਦਿਖਾ। ਆ ਕਰਦੇ ਆ ਵੱਡੇ ਮਾਸਟਰ ਨਾਲ ਗੱਲ। ਦੱਸ ਕਿਹੜਾ ਮਾਸਟਰ ਸੀ? ਤੁਸੀਂ ਕੁੱਟ-ਕੁੱਟ ਕੇ ਮੇਰੇ ਮੁੰਡੇ ਦਾ ਮੂੰਹ ਛਿਲਾਤਾ।
ਬਾਈ ਜੀ, ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਗੱਲ ਨੂੰ ਸਮਝੋ, ਗੱਲ ਨੂੰ ਸੁਣੋ ਤੁਸੀਂ ਅਰਮਾਨ ਨਾਲ।
ਸਮਝਾਂ ਮੈਂ ਤੁਹਾਡੀ ਗੱਲ? ਤੁਸੀਂ ਮੁੰਡੇ ਨੂੰ ਕੁੱਟਿਆ ਕਿਵੇਂ ਆ?
ਤੁਸੀਂ ਰੌਲਾ ਨਾ ਪਾਓ, ਨਹੀਂ ਤੇ ਸਾਨੂੰ ਤੁਹਾਡੇ ਤੇ ਕੋਈ ਐਕਸ਼ਨ ਲੈਣਾ ਪੈਣਾ।
ਤੁਸੀਂ ਮੇਰੇ ਬੱਚੇ ਨੂੰ ਕੁੱਟਿਆ, ਮੈਂ ਨਹੀਂ ਪੜਾਉਣਾ ਉਹਦਾ ਜਵਾਕ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ।